ਖੇਤ 'ਚ ਸਿੱਟਿਆ ਸੀ ਮੈਂ, ਖੇਤ 'ਚ ਆ ਬੋਰਾ ਸਿੱਟਿਆ।
ਕਿੱਥੋਂ ਚੱਕਿਆ ਸਮਾਨ?
ਕਿਹੜੇ ਖੇਤ 'ਚ?
ਆ ਸਾਹਮਣੇ ਯਾਰ ਮੈਨੂੰ।
ਨਾਲੇ ਹੁਣ ਤੂੰ ਸਾਨੂੰ ਲੈ ਕੇ ਗਿਆ, ਦੱਸਿਆ ਸਾਨੂੰ ਵੀ?
ਲੈ ਕੇ ਗਿਆ।
ਇੱਕ ਮਿੰਟ ਭਾਜੀ।
ਮੈਂ ਦੱਸੀ ਤਾਂ ਜਾਂਦਾ ਸੀ, ਮੈਂ ਕਿਹਾ ਖੇਤ 'ਚ ਲੱਭ ਲਓ ਯਾਰ।
ਇੱਧਰ ਮੂੰਹ ਕਰ। ਕੀ ਚੱਕਿਆ?
ਤਾਰਾਂ ਹੈ, ਤਾਰ ਇੱਕ ਚੱਕੀ ਉੱਥੋਂ ਬਾਰੇ, ਕੱਪੜੇ ਕਿੱਟ 'ਚ।
ਇੱਕ ਮੋਟਰ ਦੇ ਲਈ?
ਕੱਪੜੇ ਦੀ ਕਿੱਟ।
ਨਾਲ ਕੌਣ ਸੀ ਤੇਰੇ?
ਨਾਲ ਕੋਈ ਨਹੀਂ, ਕੱਲਾ ਹੀ ਆ ਮੈਂ।
ਕੱਲਾ ਨਹੀਂ ਸੀਗਾ ਤੂੰ?
ਸੱਪਾ ਹੀ ਸੱਚੀ ਯਾਰ, ਕੱਲਾ ਹੀ ਆ ਮੈਂ।
ਅੱਛਾ, ਤੂੰ ਮੇਰੇ ਉਹ ਨਹਿਰ ਵਾਲੀ ਮੋਟਰ ਤੇ ਤੂੰ ਥੱਲੇ ਗਿਆ, ਜਿੱਥੋਂ ਸਮਾਨ ਪੈਂਟਾਂ ਚੱਕ ਕੇ ਲਿਆਇਆ, ਉਸ ਮੋਟਰ ਤੇ ਕੀ ਕੀ ਸੀ? ਉੱਥੋਂ ਤੂੰ ਪੱਟੀਆਂ ਤਾਰਾਂ? ਹਾਂ, ਕਿਆ ਤਾਰਾਂ ਪੱਟੀਆਂ, ਚੁਗਾਠ ਪੱਟੀ, ਉਹ ਆ ਤਾਰਾਂ ਵੱਢ ਕੇ ਲਿਆਂਦੀਆਂ, ਕੇਲ ਵੱਢੀਆਂ, ਸੱਤ ਮੋਟਰਾਂ ਦੀਆਂ ਤਾਰਾਂ ਵੱਢ ਹੋਈਆਂ ਉੱਥੇ।
ਹਾਂ, ਮੈਨੂੰ ਪਤਾ।
ਤਾਰਾਂ ਲੈ ਆਇਆ ਕੋਲ ਲੱਭੀਆਂ।
ਤੇਰੇ ਨਾਲ ਕੌਣ ਆ?
ਟਰੋਲੀ ਵੀ ਵੱਢ ਹੋਈਆਂ, ਟਰੋਲੀ ਵੀ ਇਹੀ ਹੋਣਾ।
ਇਹ ਸਾਰੀਆਂ ਇਹ ਚੱਕਦਾ ਆਪਣੇ।
ਟਰੋਲੀ ਤਿੰਨ ਮੋਟਰਾਂ ਵੱਢੀਆਂ ਇਹਨਾਂ ਨੂੰ।
ਤੈਨੂੰ ਕੁਝ ਨਹੀਂ ਕਹਿੰਦੇ, ਤੈਨੂੰ ਛੁਡਾ ਦੇ।
ਜਿਹੜਾ ਮਿਲ ਜਾਂਦਾ ਭਾਈ, ਉਹਨੂੰ ਮੈਂ ਵੇਚ ਦਿੰਦਾ ਵਾਂ।
ਨਹੀਂ, ਕਿੱਥੇ ਵੇਚੂ ਕੋ ਕੇਕੋ?
ਹੁਣ ਨਹੀਂ ਲੈਂਦਾ।
ਫੇਰੀ ਵਾਲਾ ਕਿੱਥੇ ਆ?
ਫੇਰੀ ਵਾਲੇ ਆ।
ਕਿੱਥੇ ਆ?
ਉਧਰ ਹੀ ਨਹਿਰ ਨੂਰ ਤੇ ਮਿਲਦੇ ਆ।
ਨਹੀਂ।
ਉਹਨੂੰ ਜਾਣਦਾ, ਪਹਿਚਾਣਦਾ?
ਝੂਠ ਬੋਲਦਾ।
ਫੇਰੀ ਵਾਲੇ ਨੂੰ ਪਹਿਚਾਣਦਾ?
ਨਹੀਂ ਯਾਰ ਭਾਈ।
ਉਹਨੇ ਕਹਿ
ਦੇ ਕੇ ਮੈਂ ਚੱਲ ਜਾਂਦਾ ਹੁੰਦਾ ਭਾਈ।
ਐਦਾਂ ਕੋਈ ਤਾਂ ਲੈਂਦਾ, ਐਦਾਂ ਕੋਈ ਲੈਂਦਾ ਨਹੀਂ ਅੱਜ ਕੱਲ੍ਹ, ਹੁਣ ਨਹੀਂ ਲੈਂਦਾ। ਇਹ ਝੂਠ ਬੋਲਦਾ।
ਆਦਮਪੁਰ ਕਿਹਨੂੰ, ਬੰਦਿਆਂ ਨੂੰ ਦੱਸ ਦੇ ਕਿ ਤੂੰ ਕਿਹਨੂੰ ਦਿੰਦਾ?
ਹਾਂ।
ਯਾਰ ਭਾਈ, ਮੈਂ ਸੱਚੀ ਕਹਿੰਦਾ ਯਾਰ ਭਾਈ, ਸੱਚੀ ਕਹਿੰਦਾ।
ਬਿਨਾਂ ਜਾਣ ਪਹਿਚਾਣ ਦੇ ਥੋੜੇ ਤੂੰ ਕਿਸੇ ਨੂੰ ਤਾਰ ਦੇ ਦਿੰਦਾ ਹੋਣਾ, ਤੇਰੇ ਕੋਲ ਤਾਂ ਪਤਾ ਤਾਂ ਹੋਊਗਾ। ਇੱਦਾਂ ਥੋੜੇ ਕਿਸੇ ਨੂੰ ਫੜਾ ਦਿੰਦਾ ਤੂੰ, ਹੈਂ?
50,000।
ਤੇ ਪਾਣੀ ਪੀਣੇ ਗਿਆ ਸੀ, ਕੀ ਕਰਨ ਗਿਆ ਸੀ?
ਜਦੋਂ ਤੂੰ ਉੱਥੇ ਮੋਟਰ ਤੇ ਗਿਆ, ਉਦੋਂ ਤਾਰਾਂ ਵੱਢੀਆਂ ਸੀ ਉਹਦੀਆਂ?
ਭਾਈ ਯਾਰ।
ਤੇ ਬੈਗ ਕਿੱਥੋਂ ਚੱਕ ਕੇ ਲਿਆਇਆ?
ਮੈਂ ਅੰਦਰ ਪੈ ਜਾਂਦਾ।
ਉੱਧਰ ਚੱਕ ਕੇ ਲਿਆਇਆ ਕਮਰੇ ਦੇ ਅੰਦਰੋਂ।
ਹਾਂਜੀ ਸਰ, ਕੀ ਸਾਰਾ ਮਾਮਲਾ ਕੀ ਹੈ ਸਾਰਾ ਸਰ?
ਇਹ ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ, ਗੁਰਮਿੰਦਰ ਸਿੰਘ ਹੈਗੇ ਨੇ ਕੰਦੋਲਾ ਦੇ, ਉਹਨਾਂ ਨੇ ਦੱਸਿਆ ਸੀ ਵੀ ਸਾਡੀਆਂ ਮੋਟਰਾਂ ਜਿਹੜੀਆਂ ਬਿਜਲੀ ਵਾਲੀਆਂ ਮੋਟਰਾਂ, ਉੱਥੇ ਜਿਹੜੇ ਚੋਰ ਆ ਨਿੱਤ ਚੋਰੀਆਂ ਕਰਕੇ ਤਾਰਾਂ ਕੱਟ ਕੇ ਲੈ ਜਾਂਦੇ ਆ।
ਜੀ।
ਤੇ ਫਿਰ ਅਸੀਂ ਉਹਦੇ ਸੰਬੰਧ ਵਿੱਚ ਕੱਲ੍ਹ ਉਹਦੇ ਬਿਆਨ ਲਿਖ ਕੇ, ਕੱਲ੍ਹ ਵੀ ਉਹਦੀ ਚੋਰੀ ਹੋਈ ਆ ਔਰ ਚੋਰੀ ਦੌਰਾਨ ਉਹਨੇ ਦੇਖ ਵੀ ਲਿਆ ਕਿ ਜਿਹੜਾ ਅਜੇ ਕੁਮਾਰ ਗੰਜਾ ਹੈਗਾ ਮੁੰਡਾ ਚੋਮੋ ਦਾ, ਹਰੀਚੰਦ ਦਾ ਲੜਕਾ, ਇਹ ਤਾਰ ਕੱਟ ਕੇ ਤੇ ਉਹਨਾਂ ਦਾ ਇੱਕ ਬੈਗ ਉਹਨਾਂ ਦੇ ਅੰਦਰੋਂ ਚੋਰੀ ਕਰਕੇ ਮੋਟਰ ਤੋਂ ਪਿਆ ਸੀਗਾ ਜਿਹੜਾ, ਉਹ ਲੈ ਕੇ ਜਿੱਦਾਂ ਭੱਜਿਆ, ਉਹਨੇ ਪਛਾਣ ਲਿਆ, ਉਹਨੂੰ ਆਵਾਜ਼ ਵੀ ਮਾਰੀ ਕਿ ਗੰਜੇ ਰੁਕ ਜਾ, ਲੇਕਿਨ ਇਹ ਭੱਜ ਗਿਆ। ਉਹਨੂੰ ਬਾਅਦ 'ਚ ਫਿਰ ਮੁਕੱਦਮਾ ਦਰਜ ਕੀਤਾ ਉਹਦੇ ਬਿਆਨਾਂ ਤੇ, ਤੇ ਉਹਨੂੰ ਫਿਰ ਤਫਤੀਸ਼ ਦੌਰਾਨ ਅਸੀਂ ਕੱਲ੍ਹ ਰਾਤ ਅਰੈਸਟ ਕੀਤਾ ਤੇ ਜਿਹਦਾ ਅਸੀਂ ਅੱਜ ਪੁਲਿਸ ਰਿਮਾਂਡ ਲਵਾਂਗੇ ਤੇ ਹੋਰ ਪੁੱਛਗਿੱਛ ਕਰਾਂਗੇ। ਤੇ ਸਾਨੂੰ ਆਸ ਹੈ ਕਿ ਬਹੁਤ ਸਾਰੀਆਂ ਚੋਰੀਆਂ ਜਿਹੜੀਆਂ ਇਹ ਤੋਂ ਟਰੇਸ ਹੋ ਸਕਦੀਆਂ ਨੇ, ਕਾਫੀ ਚੋਰੀਆਂ ਕੀਤੀਆਂ ਹੋ ਸਕਦੀਆਂ।
ਇਸ ਕੋਲੋਂ ਕਿਹੜਾ ਕਿਹੜਾ ਸਮਾਨ ਬਰਾਮਦ ਹੋਇਆ ਸਰ?
ਇਹਦੇ ਕੋਲੋਂ ਇੱਕ ਤਾਂ ਜਿਹੜਾ ਇਹਨੇ ਮੋਟਰ ਤੋਂ ਬੈਗ ਜਿਹੜਾ ਚੋਰੀ ਕੀਤਾ ਉਹਨਾਂ ਦਾ, ਉਹ ਰਿਕਵਰ ਹੋ ਗਿਆ ਸੀ ਮੌਕੇ ਤੇ ਹੀ। ਤੇ ਇਸ ਤੋਂ ਜਿਹੜੀਆਂ ਚੋਰੀ ਦੀਆਂ ਤਾਰਾਂ ਉਹ ਬਰਾਮਦ ਕੀਤੀਆਂ ਜਿਹੜੀਆਂ ਇਹਨੇ ਕੱਟੀਆਂ ਹੋਈਆਂ, ਤੇ ਹੋਰ ਵੀ ਜਿਹੜੇ ਇਹਦੇ ਨਾਲ ਮੁੰਡੇ ਹੈਗੇ ਉਹਨਾਂ ਬਾਰੇ ਵੀ ਪਤਾ ਕਰਨਾ ਕਿ ਇਹਦੇ ਸਹਿਯੋਗੀ ਜਿਹੜੇ ਦੋਸ਼ੀ ਹੈਗੇ ਉਹ ਕਿਹੜੇ ਕਿਹੜੇ ਹੈਗੇ ਆ।
ਠੀਕ।